ਆ ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਆ ਆ ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਗਾਗੜਦੰ ਗਾਜੀ ਮਹਾ ਗਜ ਗਾਜੇ। ਗਾਗੜਦੰ ਗਾਜੀ ਮਹਾ ਗਜ ਗਾਜੇ। ਗਾਗੜਦੰ ਗਾਜੀ ਮਹਾ ਗਜ ਗਾਜੇ ਗਜ ਗਾਜੇ ਗਜ ਗਾਜੇ। ਤਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਹਾਂ ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਬਾਗੜਦੰ ਬਾਜੇ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ। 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 ਝਾਗੜਦੰ ਨਾਗੜਦੰ ਝਾਗੜਦੰ ਬਾਗੜਦੰ ਬਾਗੜਦੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਬਾਗੜਦੰ ਬਾਜੇ ਬਾਜੇ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਗਾਗੜਦੰ ਗਾਜੀ ਮਹਾ ਗਜ ਗਾਜੇ। ਗਾਗੜਦੰ ਗਾਜੀ ਮਹਾ ਗਜ ਗਾਜੇ। ਕਾਗੜਦੰ ਕਾਤੀ ਕਟਾਰੀ ਕੜਾਕੰ। ਕਾਗੜਦੰ ਕਾਤੀ ਕਟਾਰੀ ਕੜਾਕੰ। ਤਾਗੜਦੰ ਤੀਰੰ ਤੁਪਕੰ ਤੜਾਕੰ। ਆ ਤਾਗੜਦੰ ਤੀਰੰ ਤਾਗੜਦੰ ਤੀਰੰ ਤਾਗੜਦੰ ਤੀਰੰ ਤੁਪਕੰ ਤੜਾਕੰ ਤੜਾਕੰ ਤੜਾਕੰ। ਤਾਗੜਦੰ ਤੀਰੰ ਤੁਪਕੰ ਤੜਾਕੰ। ਤਾਗੜਦੰ ਤੀਰੰ ਤੁਪਕੰ ਤੜਾਕ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਬਾਗੜਦੰ ਬਾਜੇ ਬਾਗੜਦੰ ਬਾਜੇ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਮਮ ਪ੍ਰਤਪਾਰਨ ਜੈ ਤੇਗੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ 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 ਜੈ। ਖਖੰਡ ਬੇਹੰਡੰ ਖਲ ਦਲ ਖੰਡ, ਖਖੰਡ ਬੇਹੰਡੰ ਖਲ ਦਲ ਖੰਡ, ਅਤਰਣ ਮੰਡੰ ਵਰ ਭਣੰ, ਅਤਰਣ ਮੰਡੰ ਵਰ ਭਣੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ, ਜੋਤ ਅਮੰਡੰ ਭਾਨ ਪ੍ਰਭੰ, ਜੋਤ ਅਮੰਡੰ ਭਾਨ ਪ੍ਰਭੰ, ਸੁਖ ਸੰਤਾ ਕਰਣੰ ਦੁਰਮਤ ਦਰਣੰ, ਸੁਖ ਸੰਤਾ ਕਰਣੰ ਦੁਰਮਤ ਦਰਣੰ, ਕਿਲਬਿਖ ਹਰਣੰ ਅਸ ਸਰਣੰ, ਕਿਲਬਿਖ ਹਰਣੰ ਅਸ ਸਰਣ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਮਮ ਪ੍ਰਤਪਾਰਨ ਜੈ ਤੇਗੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ। ਜੈ ਜੈ ਜਗ ਕਾਰਣ ਜੈ ਜੈ ਜਗ ਕਾਰਣ ਜੈ ਜੈ ਜਗ ਕਾਰਣ ਜੁਧ ਕੇ ਜਤਈਆ ਜਤਈਆ ਜੁਧ ਕੇ ਜਤਈਆ। ਤੇਗ ਰਾਫਤਾ ਗੁਰੂ ਗੋਬਿੰਦ ਸਿੰਘ ਜਾਨੋ ਦਿਲ ਰਾਰਾ, ਗੁਰੂ ਗੋਬਿੰਦ ਸਿੰਘ ਜੁਧ ਕੇ ਜੁਧ ਕੇ ਜਤਈਆ ਜਤਈਆ ਜੁਧ ਕੇ ਜਤਈਆ। ਵਾਹਿਗੁਰੂ। ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ ਖਸਮਰਾ ਜੋਂ ਕਾ ਤਰਾਹ ਨਿਕਲ ਜਾਂਦਾ ਖਸਮ ਜਿਹੜੇ ਦੁਸ਼ਮਣ ਨੇ। ਇੱਥੇ ਖਸਮ ਦਾ ਭਾਵ ਦੁਸ਼ਮਣ, ਜਿਹੜੇ ਦੁਸ਼ਮਣ ਨੇ ਉਹਨਾਂ ਦਾ ਤਰਾਹ ਨਿਕਲ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਸੁਣ ਕੇ। ਐਡੇ ਬਲੀ ਨੇ ਜਿਹੜੇ ਜ਼ਾਲਮ ਨੇ, ਮਨੁੱਖਤਾ ਦੇ ਜ਼ਾਲਮ ਨੇ, ਉਹਨਾਂ ਦਾ ਤਰਾਹ ਨਿਕਲ ਜਾਂਦਾ। ਤੇ ਜਿਹੜੇ ਮਨੁੱਖਤਾ ਦੇ ਸੇਵਾਦਾਰ ਨੇ ਉਹਨਾਂ ਦਾ ਤਰਾਹ ਦੂਰ ਹੋ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਸੁਣ ਕੇ। ਬੋਲੋ ਜੀ ਵਾਹਿਗੁਰੂ। ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ, ਜੁੱਧ ਕੇ ਜਤਈਆ ਰੰਗ ਭੂਮ ਕੇ ਭਵਈਆ। ਜੁੱਧ ਕੇ ਜਤਈਆ ਰੰਗ ਭੂਮ ਕੇ ਭਵਈਆ, ਭਾਰ ਭੂਮ ਕੇ ਮਟਈਆ ਨਾਥ ਤੀਨ ਲੋਕ ਗਾਇ। ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ, ਜੁੱਧ ਕੇ। ਹਾਂ ਵਾਹਿਗੁਰੂ। ਕਾਹੂ ਕੇ ਤਨਈਆ ਹੈ ਨਾ ਮਈਆ ਜਾ ਕੇ ਭਈਆ ਕੋ। ਵਾਹਿਗੁਰੂ। ਕਾਹੂ ਕੇ ਤਨਈਆ ਹੈ ਨਾ ਮਈਆ ਜਾ ਕੇ ਭਈਆ ਕੋ। ਸੋਨੀ ਹੁ ਕਛਈਆ ਛੋੜ ਕਾ ਸਿਉ ਪ੍ਰੀਤ ਲਾਈਐ। ਸੋਨੀ ਹੁ ਕਛਈਆ ਛੋੜ ਕਾ ਸਿਉ ਪ੍ਰੀਤ ਲਾਈਐ। ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ। ਸਾਧ ਦਾ ਸਦਈਆ ਧੂਲ ਤਾਨੀ ਕੇ ਤੂੰ ਜਈਆ, ਸਾਧਨਾ ਸਦਈਆ ਧੂਲ ਤਾਨੀ। ਹਾਂਜੀ। ਹਾਂ ਸਾਧਨਾ ਸਦਈਆ ਧੂਲ ਤਾਨੀ ਕੇ ਤੋ ਜਈਆ, ਸਾਧਨਾ ਸਦਈਆ ਧੂਲ ਤਾਨੀ ਕੇ ਤੋ ਜਈਆ। ਤੁਮ ਧਾਰ ਕੇ ਤਰਈਆ ਧਿਆਨ ਤਾਕੋ ਸਦਾ ਲਾਈਐ। ਤੁਮ ਧਾਰ ਕੇ ਧਰਈਆ ਧਿਆਨ ਤਾਕੋ ਸਦਾ ਲਾਈਐ। ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ ਜਤਈਆ, ਜੁੱਧ ਕੇ ਜਤਈਆ। ਵਾਹਿਗੁਰੂ। ਆਓ ਕੇ ਬਢਈਆ ਏਕ ਨਾਮ ਕੇ ਜਪਈਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਹਿਬ ਸਾਹਿਬ। ਆਓ ਕੇ ਬਢਈਆ ਏਕ ਨਾਮ ਕੇ ਜਪਈਆ, ਆਓ ਕੇ ਬਢਈਆ ਏਕ ਨਾਮ ਕੇ ਜਪਈਆ।
ਆਉ ਕੇ ਬਢਈਆ ਏਕ ਨਾਮ ਕੇ ਜਪਈਆ, ਔਰ ਕਾਮ ਕੇ ਕਰਈਆ ਛੋੜ ਔਰ ਕੌਣ ਧਿਆਈਐ। ਔਰ ਕਾਮ ਕੇ ਕਰਈਆ ਛੋੜ ਔਰ ਕੌਣ ਧਿਆਈਐ, ਔਰ ਕਾਮ ਕੇ ਕਰਈਆ ਜਿਨੈ ਤੋਹੇ ਧਿਆਇਓ, ਤਿਨੈ ਪੂਰਨ ਪ੍ਰਤਾਪ ਪਾਇਓ। ਕਿਆ ਬਾਤ ਹੈ। ਜਿਨੈ ਤੋਹੇ ਧਿਆਇਓ, ਤਿਨੈ ਪੂਰਨ ਪ੍ਰਤਾਪ ਪਾਇਓ। ਇਹ ਹੁਣ ਸਧਾਰਨ ਰੀਤ ਆ ਗਈ ਹੈ। ਸਾਧ ਸੰਗਤ ਜੀ, ਬਲ ਧਾਰ ਕੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਜਿੰਨਾ ਕੁ ਜ਼ੋਰ ਹੋਵੇ ਲਾ ਦੇਣਾ ਚਾਹੀਦਾ। ਜੇ ਬਾਣੀ ਪੜ੍ਹਦਿਆਂ ਜ਼ੋਰ ਲੱਗੇ, ਇੱਕ ਮਿੰਟ ਉਸਤਾਦ ਜੀ, ਜੇ ਬਾਣੀ ਪੜ੍ਹਦਿਆਂ ਜ਼ੋਰ ਲੱਗੇ ਨਾ ਤੇ ਅੰਦਰੋਂ ਵਿਕਾਰਾਂ ਦਾ ਜ਼ੋਰ ਘਟ ਜਾਂਦਾ। ਜੇ ਬੋਲੋ ਵਾਹਿਗੁਰੂ ਜੀ। ਚਲੋ ਇੱਥੇ ਤੇ ਉਹ ਹੋਰ ਹਿਸਾਬ ਨਾਲ ਅਸੀਂ ਕਰ ਰਹੇ ਹਾਂ, ਤੇ ਜਦੋਂ ਜਥੇ 'ਚ ਕਰੀਦਾ ਉੱਥੇ ਤੇ ਖੜਤਾਲਾਂ ਹੀ ਬਹੁਤ ਹੁੰਦੀਆਂ, ਤਬਲੇ ਦੀ ਆਵਾਜ਼, ਖੜਤਾਲਾਂ। ਫਿਰ ਸਾਨੂੰ ਕਈ ਆਣ ਕੇ ਕਹਿੰਦੇ ਵੀ ਤੁਹਾਨੂੰ ਥੋੜ੍ਹੀ ਆਵਾਜ਼ ਨਾਲ ਸਬਰ ਨਹੀਂ ਆਉਂਦਾ। ਐਦਾਂ ਹੀ ਸਾਨੂੰ ਲੋਕੀ ਪੈ ਜਾਂਦੇ ਆ ਜੀ ਵੀ ਤੁਹਾਡੇ ਕੋਲੋਂ, ਸਾਡੇ ਆਪਣੇ ਰਿਸ਼ਤੇਦਾਰਾਂ 'ਚ ਹੀ ਵੀ ਤੁਹਾਡੇ ਕੋਲੋਂ ਇੱਦਾਂ ਨਹੀਂ ਕੀਰਤਨ ਹੁੰਦਾ ਵੀ ਤੁਸੀਂ ਬਹੁਤਾ ਜ਼ੋਰ ਨਾ ਲਾਓ। ਹੁਣ ਕਈ ਰਿਸ਼ਤੇਦਾਰੀਆਂ ਐਸੀਆਂ ਹੁੰਦੀਆਂ ਉੱਥੇ ਨਹੀਂ ਜਵਾਬ ਦੇ ਸਕਦਾ ਬੰਦਾ। ਪਰ ਸਾਧ ਸੰਗਤ ਜੀ, ਇੱਕ ਹੱਥ ਜੋੜ ਕੇ ਬੇਨਤੀ ਆ, ਗੁਰੂ ਸਾਹਿਬ ਦਾ ਇੱਕ ਬਚਨ ਆਉਂਦਾ, ਸਾਰੇ ਸਿਆਣੇ ਬੈਠੇ ਹੋ, ਗਿਆਨੀ ਜੀ ਵੀ ਬੈਠੇ ਨੇ, ਗਿਆਨੀ ਸਰਬਜੀਤ ਸਿੰਘ ਜੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਨੌਜਵਾਨ ਬੱਚਾ ਕੋਈ ਚੰਗੀ ਕਥਾ ਕਰੇ, ਚੰਗਾ ਕੀਰਤਨ ਕਰੇ ਤੇ ਉਹਦੇ ਪੂਰੀ ਸਪੋਰਟ ਕਰਿਆ ਕਰੋ, ਡਟ ਕੇ ਸਪੋਰਟ ਕਰਿਆ ਕਰੋ। ਸਪੋਰਟ ਇਕੱਲੀ ਇਹ ਨਹੀਂ ਵੀ ਤੁਸੀਂ ਬਹੁਤੇ ਨੋਟ ਰੱਖੋ, ਨਹੀਂ, ਅਸੀਸਾਂ ਅਰਦਾਸਾਂ ਵੀ ਕਰੋ। ਉਹ ਸੈਕੰਡਰੀ ਚੀਜ਼ ਆ, ਅਰਦਾਸ ਫਸਟ। ਤੇ ਸਾਧ ਸੰਗਤ ਜੀ ਬੇਨਤੀ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ ਗੁਰੂ ਨਾਨਕ ਸਾਹਿਬ, ਤਾਲ ਮਦੀਰੇ ਘਟ ਕੇ ਘਾਟ ਦੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੈ ਕਲ ਕਾ ਭਾਉ, ਜਤੀ ਸਤੀ ਕਹਿ ਰਾਖੈ ਪਾਉ। ਐਡਾ ਵੱਡਾ ਢੋਲ ਅੰਦਰ ਪਿੱਟਿਆ ਜਾ ਰਿਹਾ, ਜਤੀ ਸਤੀ ਕਿੱਥੇ ਰਹਿਣਾ? ਤਾਲ ਮਦੀਰੇ ਘਟ ਕੇ ਘਾਟ ਸੰਕਲਪ ਵਿਕਲਪ ਦੇ। ਸਾਧ ਸੰਗਤ ਜੀ ਉਹ ਅੰਦਰ ਛੈਣੇ ਵੱਜਦੇ ਆ, ਮੰਜੀਰਾ ਵੱਜਦਾ ਉਹ ਜਿਹਨੂੰ ਟੱਲੀਆਂ ਕਹਿੰਦੇ ਆ।
ਤੇ ਸਾਧ ਸੰਗਤ ਜੀ, ਉਹ ਆਪਾਂ ਦੇਖੀਏ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ, ਇਹ ਤੇ ਹਰ ਵਕਤ ਵੱਜਦੇ ਹੀ ਰਹਿੰਦੇ, ਸੰਕਲਪ ਵਿਕਲਪ ਤੇ ਚੱਲਦਾ ਹੀ ਰਹਿੰਦਾ। ਤੇ ਇੱਕ ਬੇਨਤੀ ਹੈ ਭਈ, ਸਿਆਣੇ ਕਹਿੰਦੇ ਵੀ ਬਗੈਰ ਲਕੀਰ ਮਿਟਾਉਣ ਤੋਂ ਜੇ ਛੋਟੀ ਕਰਨੀ ਹੋਏ, ਲਾਗੇ ਵੱਡੀ ਕਰ ਦਿਓ, ਵੱਡੀ ਵਾਹ ਦਿਓ, ਉਹ ਪਹਿਲੀ ਆਪੇ ਛੋਟੀ ਹੋ ਜਾਂਦੀ ਹੈ। ਤੁਸੀਂ ਵੀ ਸਿਆਣੇ ਹੋ ਭਈ, ਇੱਥੇ ਮੰਨ ਲਓ ਕੋਈ ਗੱਲਾਂ ਕਰਦਾ ਹੋਵੇ, ਹਾਂਜੀ, ਕੀਰਤਨ 'ਚ ਬੈਠੇ 'ਚ, ਕਥਾ ਬੈਠੇ 'ਚ ਗੱਲਾਂ ਕਰੀ ਜਾਏ, ਕਰੀ ਜਾਏ, ਕਰੀ ਜਾਏ, ਤੁਸੀਂ ਸਪੀਕਰਾਂ ਦੀ ਆਵਾਜ਼ ਵਧਾ ਦਿਓ, ਇੱਕ ਦੂਜੇ ਦੀ ਗੱਲ ਹੀ ਨਹੀਂ ਸੁਣਨੀ, ਆਪੇ ਚੁੱਪ ਕਰ ਜਾਣੇ। ਬੋਲੋ ਜੀ ਵਾਹਿਗੁਰੂ। ਬਸ ਇਹ ਗੱਲ ਜੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਵੀ ਕਹਿ ਸਕਦੀ ਆ, ਬਾਣੀ ਹੈਗੀ ਆ, ਇਹਨੂੰ ਬਸ ਪਾਠ ਕਰੀ ਜਾਓ, ਹੌਲੀ ਹੌਲੀ ਪੜ੍ਹੀ ਜਾਓ, ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਕਿਉਂ ਮਹਾਰਾਜ ਸੱਚੇ ਪਾਤਸ਼ਾਹ ਨੇ ਰਬਾਬ ਚੁੱਕੀ ਨਾਲ ਭਾਈ ਮਰਦਾਨਾ ਜੀ ਨੂੰ ਲੈ ਕੇ? ਕਿਉਂ ਸੱਚੇ ਪਾਤਸ਼ਾਹ ਜੀ ਨੇ ਇਹ ਕਿਹਾ ਹਰ ਕੀਰਤਨ ਮੈਂ ਊਤਮ ਧੁਨਾ? ਧੁਨ ਤੇ ਤਾਂ ਹੀ ਇੰਜ ਆਵਾਜ਼ ਆਉਂਦੀ ਹੈ। ਤੇ ਔਰ ਇਹ ਵੀ ਕਿਹਾ, ਜਿਉਂ ਜਿਉਂ ਰਾਮ ਕਹੈ ਜਨ ਉੱਚੇ ਨਰ ਨਿੰਦਕ ਡੰਸ ਲਗਾਏ। ਜਿਉਂ ਜਿਉਂ ਉੱਚੀ ਉੱਚੀ ਜਪਦੇ ਨੇ ਤੇ ਕਈਆਂ ਨੂੰ ਦੁੱਖ ਹੁੰਦਾ, ਸਾਡੇ ਹੀ ਕਹਿੰਦੇ ਕੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ। ਤੇ ਸਾਧ ਸੰਗਤ ਜੀ ਬੇਨਤੀ ਹੈ, ਆ ਅੰਦਰ ਦਾ ਰੌਲਾ ਮੁਕਾਉਣ ਵਾਸਤੇ ਜਦੋਂ ਕੀਰਤਨ ਦੇ ਇਸ ਵੱਡੇ ਪ੍ਰਵਾਹ ਵਿੱਚ ਜੁੜਿਆ ਜਾਂਦਾ ਨਾ, ਜਦੋਂ ਕੀਰਤਨ ਦੀ ਆਵਾਜ਼, ਸ਼ਬਦ ਦੀ ਆਵਾਜ਼, ਸਾਜ਼ਾਂ ਦੀ ਆਵਾਜ਼, ਸੰਗਤ ਦੀ ਆਵਾਜ਼ ਜਦੋਂ ਇਹ ਬਹੁਤਾਤ ਵਿੱਚ ਹੋ ਜਾਂਦੀ ਹੈ ਤੇ ਅੰਦਰ ਦੀਆਂ ਆਪਣੀਆਂ ਮਨਮਤ ਦੀਆਂ ਆਵਾਜ਼ਾਂ ਆਪੇ ਮੁੱਕ ਜਾਂਦੀਆਂ ਜੇ, ਫਿਰ ਮਨ ਠਹਿਰਦਾ। ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ, ਮਨ ਪ੍ਰਬੁੱਧ ਹੋ ਹਰ ਕੈ ਨਾਏ, ਦਹਿ ਦਿਸ ਧਾਵਤ ਆਵੈ ਠਾਏ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦਾ ਵੀ ਬਚਨ ਹੈ ਵੀ ਮਨ ਟਿਕਾਉਣ ਵਾਸਤੇ ਸਭ ਤੋਂ ਸੌਖਾ ਸਾਧਨ ਕੀਰਤਨ ਹੈ। ਸਾਡੇ ਬਾਪੂ ਜੀ ਤਾਂ ਪਹਿਲੋਂ ਕਹਿ ਗਏ ਕਿ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਨੂੰ ਲੱਗਦਾ ਪਰਸੋਂ ਵੀ ਕੀਤੀ ਹੋਣੀ ਆ, ਅੱਜ ਵੀ ਕਰਦਾ। ਅੱਜ ਥੋੜ੍ਹੀ ਖੁੱਲ੍ਹੀ ਬੇਨਤੀ ਕਰ ਦਿੰਦੇ, ਕੋਈ ਵੀ ਕੀਰਤਨੀ ਆਵੇ, ਕਥਾਵਾਚਕ ਦੇ ਨਾਲ ਨਹੀਂ ਬੋਲੀਦਾ, ਉਦੋਂ ਸੁਣਨਾ ਹੁੰਦਾ। ਤੇ ਕੋਈ ਵੀ ਕੀਰਤਨੀ ਆਵੇ, ਕਿਤਿਓਂ ਵੀ ਆਵੇ, ਛੋਟੀ ਉਮਰ ਦਾ ਆਵੇ, ਵੱਡੀ ਉਮਰ ਦਾ ਆਵੇ, ਹਰ ਇੱਕ ਕੀਰਤਨੀਏ ਨਾਲ ਕੀਰਤਨ ਕਰਿਆ ਕਰੋ।
ਗੁਰੂ ਨਾਨਕ ਸਾਹਿਬ ਨੇ ਮਰਦਾਨਾ ਜੀ ਨੂੰ ਕਿੰਨਾ ਪਿਆਰ ਕੀਤਾ ਸੀ, ਪਰਸੋਂ ਸਾਖੀ ਪੜ੍ਹ ਵਿਚਾਰੀ ਸੀ। ਸਾਰੇ ਗੁਰੂ ਨਾਨਕ ਜੀ ਦੇ ਮਰਦਾਨੇ ਬਣੀਏ ਸਾਰੇ, ਉਹ ਪਿੱਛੇ ਬੈਠੇ, ਉਹ ਹੋਰ ਪਿੱਛੇ ਬੈਠੇ, ਜੇ ਉੱਥੇ ਗਾਈ ਜਾਂਦੇ ਆ ਤੇ ਗੁਰੂ ਨਾਨਕ ਜੀ ਦੇ ਮਰਦਾਨੇ ਨੇ। ਬੋਲੋ ਜੀ ਵਾਹਿਗੁਰੂ। ਮੈਨੂੰ ਖਿਮਾ ਕਰਿਓ, ਇੱਥੇ ਬੈਠਾ ਜੇ ਬਾਹਰੋਂ ਗਾਈ ਜਾਂਦਾ ਤੇ ਅੰਦਰੋਂ ਕਰਦਾ ਪਖੰਡ ਵੀ ਲੈ ਵੀ ਮੈਂ ਤਾਂ ਕੈਸੀ ਤਾਨ ਲਾਈ, ਕੈਸੀ ਮੈਂ ਧਿਆਈ ਲਾਈ, ਕੈਸਾ ਮੈਂ ਅਲਾਪ ਲਾਇਆ, ਲੋਕੀ ਵਾਹ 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 ਕਰਦੇ। ਉਹ ਵਾਹ ਵਾਹ ਕਿੰਨ ਤੇਰੀ ਥੋੜ੍ਹੀ ਹੈ, ਵਾਹ ਵਾਹ ਤੇ ਗੁਰੂ ਸਾਹਿਬ ਦੀ ਬਾਣੀ ਦੀ ਹੈ। ਤੂੰ ਵਾਹ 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 ਆਪਣੀ ਨਾ ਕਰਾਇਆ ਕਰ, ਉਹਦੀ ਵਾਹ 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 ਕਰਿਆ ਕਰ ਜਿਹਨੇ ਤੇਰੀ ਵਾਹ ਵਾਹ ਕਰਾਉਣੀ ਹੈ। ਆਓ ਸ਼ਬਦ ਪੜ੍ਹ ਲਈਏ।